ਹਾਂ ਵੀ ਕਿੱਕਰ ਸਿਆਂ, ਹੁਣ ਦੱਸ। ਉਹਨਾਂ ਕੋਲ ਤਾਂ ਮੈਂ ਜਾਇਆ ਉਹ ਕੁੜੀ ਕੋਲੇ।
ਹੂੰ।
ਠੀਕ ਹੈ ਨਾ? ਘਰੇ ਗਿਆ ਸੀ ਮੈਂ ਉਹਨਾਂ ਕੋਲੇ ਤੇ ਉਹਨਾਂ ਨਾਲ ਸਾਰੀ ਗੱਲਬਾਤ ਮੈਂ ਕਰਿਆ ਆ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ।
ਗੱਲਬਾਤ ਉਹੀ, ਬਸ ਗੱਲਾਂ ਉਹੀ ਹੈ।
ਹੂੰ।
ਸਿੱਧੀ ਗੱਲ ਹੈ।
ਹੂੰ।
ਇੱਥੋਂ ਵੀ ਕੋਈ ਓਹਲਾ ਨਹੀਂ ਹੈ।
ਹੂੰ।
ਉਹਨਾਂ ਦਾ ਹੁਣ ਮੈਨੂੰ ਵੀ ਪਤਾ ਪਿੰਡ 'ਚ ਰਹਿੰਦੇ ਆ, ਉਹਨਾਂ ਕੋਲ ਵਿਚਾਰੇ ਕੋਲ ਕਿੰਨੀ ਕੁ ਗੁੰਜਾਇਸ਼ ਹੈ, ਕਿੰਨਾ ਕੁ ਕਰਨ ਜੋਗੀ, ਜਿੰਨਾ ਕੁ ਮਾੜਾ ਮੋਟਾ ਕਰਨ ਜੋਗੇ ਸੀ ਉਹ ਕਰੀ ਜਾਂਦੇ ਆ ਤੇਰਾ।
ਸਰਪੰਚ ਸਾਹਿਬ, ਤੁਸੀਂ ਨਾ ਕਦੇ ਕਦੇ ਮੈਨੂੰ ਐਂ ਲੱਗਦਾ ਜਿਵੇਂ ਜਵਾਕਾਂ ਵਾਲੀਆਂ ਗੱਲਾਂ ਕਰਦੇ ਹੋ। ਜੇ ਗੁੰਜਾਇਸ਼ ਨਹੀਂ ਸੀ ਤਾਂ ਤੁਸੀਂ ਘਰ ਦੇਖਿਆ ਮੁੰਡੇ ਦਾ ਪਾਇਆ ਹੁਣ?
ਯਾਰ ਫੇਰ ਫੇਰ ਤੂੰ ਕਹੇਗਾ ਉਹੀ ਗੱਲਾਂ ਰਿਪੀਟ ਹੋਈ ਜਾਂਦੀਆਂ, ਉਹੀ ਗੱਲਾਂ ਸਰਪੰਚ ਸਰਦਾਰ ਕਰੀ ਜਾਂਦੇ ਆ।
ਹਾਂ।
ਉਹ ਪਤੰਦਰਾ ਲੋਨ ਲੈ ਕੇ ਤਾਂ ਤੂੰ ਪਾਲਾ ਭਾਵੇਂ ਬੰਗਲਾ ਪਾਲਾ।
ਤੇ ਲੋਨ ਦੇ ਵਿੱਚੋਂ ਜੇ ਮੈਨੂੰ ਪੈਸੇ ਦੇ ਦਿੰਦੇ ਚਾਰ ਪੈਸੇ ਤਾਂ ਨਾਲ ਤਾਂ ਮੇਰਾ।
ਤੇ ਉਹ ਹੱਦ ਹੋ ਗਈ ਹੁਣ, ਉਹ ਲੋਨ ਉਹਨਾਂ ਨੇ ਲਿਆ ਸੀ ਘਰ ਪਾਉਣ ਨੂੰ ਲਿਆ ਸੀ, ਵੰਡਣ ਵਾਸਤੇ ਤਾਂ ਨਹੀਂ ਲਿਆ ਸੀ।
ਸਮਝੇ ਨਹੀਂ ਤੁਸੀਂ ਗੱਲ ਸਰਪੰਚ ਸਾਹਿਬ। ਮੈਂ ਤੁਹਾਨੂੰ ਐਂ ਕਹਿੰਦਾ ਨਾ ਵੀ ਗੱਲ ਕੋਈ ਐ ਨਹੀਂ ਹੈ ਕੋਈ ਮੈਂ ਉਹਨਾਂ ਤੋਂ ਪੈਸੇ ਨਹੀਂ ਮੰਗਦਾ। ਮੈਂ ਤਾਂ ਤੁਹਾਨੂੰ ਮੈਂ ਸਿਰੇ ਦੀ ਗੱਲ ਦੱਸਾਂ ਹੁਣ ਗੱਲ ਕੀ ਹੈ।
ਹੂੰ।
ਹੈ ਮੈਂ ਤੁਹਾਨੂੰ ਸਿਰੇ ਦੀ ਗੱਲ ਐਂ ਕਹਿੰਦਾ ਸੀ ਵੀ ਮੇਰਾ ਤਾਂ ਕਿਸੇ ਕੋਈ ਲੜਾਈ ਨਹੀਂ ਕਿਸੇ ਗੱਲ ਦੀ।
ਅੱਛਾ।
ਕੋਈ ਲੜਾਈ ਨਹੀਂ ਇਹਦੇ ਨਾਲ। ਲੜਕੇ ਲੜਕੇ ਤਾਂ ਇਹ ਗਈ ਨਹੀਂ, ਤੈਨੂੰ ਮੈਂ ਗੱਲ ਦੱਸਦਾ।
ਹਾਂ ਦੱਸੀ ਜਾ, ਬੋਲੀ ਚੱਲ, ਬੋਲੀ ਚੱਲ ਮੈਂ ਹਾਂ।
ਤੜਕੇ ਅਸੀਂ ਅਸੀਂ ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਮੈਂ ਘਰੇ ਮੋਟਰਸਾਈਕਲ ਸਾਫ਼ ਕਰੀ ਜਾਂਦਾ ਸੀ, ਮੈਂ ਕਿਤੇ ਜਾਣਾ ਸੀ।
ਹਾਂ। ਹੂੰ।
ਇਹ ਮੈਨੂੰ ਕਹਿੰਦੀ ਵੀ ਆਇਆ ਰੋਟੀ ਖਾ ਲੈ। ਮੈਂ ਰੋਟੀ ਖਾ ਲੈਨੇ ਆ, ਠੀਕ ਹੈ, ਏਡੀ ਕਿੱਡੀ ਗੱਲ ਹੈ। ਕਹਿੰਦੀ ਵੀ ਫਿਰ ਉੱਥੇ ਮੈਂ- ਮੈਂ ਕਹਿੰਦੀ ਕਿ ਵੀ ਹਾਂ ਸਾਰਾ ਦਿਨ ਇਸੇ ਨੂੰ ਚਿੰਬੜਿਆ ਰਿਹਾ ਕਰ ਮੋਟਰਸਾਈਕਲ ਨੂੰ। ਮੈਂ ਕਿਹਾ ਫਿਰ ਕੀ ਕਰਾਂ ਫਿਰ ਹੁਣ ਮੈਂ ਕੋਈ ਉਹ ਕਰਾਂ।
ਅੱਛਾ।
ਕਹਿੰਦੀ ਕੋਈ ਗੱਡੀ ਗੁੱਡੀ ਲੈ ਲੈ। ਚਲ ਐਂ ਕਹਿ ਕੇ ਵੀ ਮੈਂ ਕਿਹਾ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਤੇ ਤੂੰ ਦੇਖ ਲੈ ਹੁਣ ਜੇ ਤੇਰੇ ਕੋਲ ਪੈਸੇ ਹੈਗੇ ਤਾਂ ਠੀਕ ਹੈ।
ਹੂੰ।
ਕਹਿੰਦੀ ਕੋਈ ਗੱਲ ਨਹੀਂ, ਜਾਨੀ ਆ ਮੈਂ ਅਹ, ਪਿੰਡ ਤੇ ਲਿਆ ਲਿਆਉਣੀ ਹੈ।
ਹੂੰ।
ਮੈਂ ਇਹਨੂੰ ਕੁਛ ਨਹੀਂ ਕਿਹਾ, ਚੱਕ ਕੇ ਚੁੰਨੀ ਤੁਰਿਆ ਹੀ।
ਯਾਰ ਜਵਾਕਾਂ ਦੀਆਂ ਗੱਲਾਂ, ਤੂੰ ਆਹ ਕਹਾਣੀਆਂ ਜਵਾਕਾਂ ਨੂੰ ਸੁਣਾਈ ਦੀਆਂ ਹੁੰਦੀਆਂ ਹੈ।
ਸਰਪੰਚ ਸਾਹਿਬ ਮੇਰੀ ਗੱਲ,
ਸਮਝ ਗਿਆ ਨਾ? ਮੈਂ ਮੋਟਰਸਾਈਕਲ ਤੇ ਕੱਪੜਾ ਮਾਰਦਾ ਸੀ, ਉਹਨੇ ਕਹਿਤਾ ਗੱਡੀ ਕਿਉਂ ਨਹੀਂ ਲੈਂਦੇ, ਤੇ ਇੰਨੇ ਤੂੰ ਤੂੰ ਉਹਨੂੰ ਸਮਝਾ ਵੀ ਸਕਦਾ ਵੀ ਭਗਵਾਨ ਨੇ ਹਲੇ ਚਾਰ ਪੈਸੇ ਆ ਜਾਂਦੇ, ਗੱਡੀ ਵੀ ਲੈ ਲਾਂਗੇ।
ਮੈਂ ਉਹਨੂੰ ਇਹੀ ਗੱਲ ਤਾਂ ਕਹੀ ਆ, ਮੈਂ ਮੈਂ ਉਹਨੂੰ ਹਾਂ ਇਹ ਗੱਲ ਕਹੀ, ਮੈਂ ਕਿਹਾ ਮੇਰੇ
ਠੀਕ ਹੈ, ਤਾਂ ਇਹ ਤਾਂ ਹੈ ਨਹੀਂ ਵੀ ਤੇਰਾ ਬਿਨਾਂ ਕਹੇ ਹੀ ਉਹ ਗੱਡੀ ਦੀ ਮਾਰੀ ਆਪੇ ਹੀ ਮਰਜ਼ੀ ਨਾਲ ਤੁਰ ਗਈ ਚੁੰਨੀ ਚੱਕ ਕੇ। ਤੂੰ ਕਿਹੜੀਆਂ ਕਹਾਣੀਆਂ, ਉਹ ਯਾਰ ਕਿਹੜੀਆਂ ਕਹਾਣੀਆਂ ਪਾਈ ਜਾਂਦਾ।
ਉਹ ਤਾਂ ਲੜਾਈ ਭਾਲਦੀ ਆ, ਉਹ ਤਾਂ ਲੜਾਈ।
ਅੱਛਾ ਫਿਰ ਗੱਲ ਸੁਣ ਲੈ, ਗੁੱਸਾ ਨਾ ਕਰੀਂ ਇਸ ਗੱਲ ਦਾ, ਜਿਹੜੀ ਗੱਲ ਜਾਇਜ਼ ਹੈ ਮੈਂ ਜਾਇਜ਼ ਹੀ ਕਹੂੰਗਾ।
ਹੂੰ। ਹਾਂ
ਉਹ ਜਿਹੜੇ ਹੁਣ ਕੁੜੀ ਦੇ ਢੂਹੀ ਤੇ ਨਿਸ਼ਾਨ ਹੈ, ਲਾਸਾਂ ਹੈ, ਤੂੰ ਕਹਿੰਦਾ ਡਿੱਗ ਪਈ, ਡਿੱਗੇ ਦੇ ਨਿਸ਼ਾਨ ਪੈਂਦੇ ਹੁੰਦੇ ਆ।
ਮੇਰੀ ਗੱਲ ਸੁਣੋ, ਜਦੋਂ ਮੈਨੂੰ ਕਹਿਣ ਲੱਗ ਗਈ, ਸ- ਗੱਲਾਂ ਸੁਣਾਉਣ ਲੱਗ ਗਈ ਤਾਂ ਮੇਰੇ ਤੋਂ ਇੱਕ ਲੱਪੜ ਵੱਜਿਆ, ਠੀਕ ਹੈ।
ਯਾਰ ਲੱਪੜ ਵੱਜਿਆ।
ਮੈਨੂੰ ਜਦੋਂ ਵਾਰੀ-ਵਾਰੀ ਐਂ ਕਹੀ ਗਈ ਨਾ ਵੀ ਐਂ ਕਰਕੇ ਵੀ ਮੈਂ ਕਿੱਥੋਂ ਲਿਆਵਾਂ, ਮੇਰੇ ਕ- ਮੇਰੇ ਸਾਰੀ ਉਮਰ ਮੇਰੇ ਘਰ ਦੇ ਤੇਰੇ ਨੱਕ ਕਿਵੇਂ ਭਰੀ ਜਾਣਾ, ਐਂ ਕਰੀ ਜਾਣਾ, ਫਿਰ ਮੈਥੋਂ ਮੈਨੂੰ ਗੁੱਸਾ ਆ ਗਿਆ ਸੀ।
ਹੂੰ।
ਮੈਂ ਮੰਨਦਾ ਇਸ ਗੱਲ ਦਾ ਵੀ ਮੈਂ ਇੱਕ ਲੱਪੜ ਇੱਕ ਲੱਪੜ ਹੀ ਮਾਰਿਆ ਸੀ ਮੈਂ।
ਅੱਛਾ ਇੱਕ ਲੱਪੜ ਨਾਲ ਢੂਹੀ ਤੇ ਨਿਸ਼ਾਨ ਪੈ ਗਿਆ ਯਾਰ, ਫਿਰ ਉਹੀ ਮੈਨੂੰ ਤੇਰੇ ਤੇ ਹਾਸਾ ਆਉਂਦਾ ਯਾਰ।
ਹਾਂ ਨਹੀਂ, ਲੱਪੜ ਤਾਂ ਮੇਰੀ ਗੱਲ ਸੁਣ, ਲੱਪੜ ਤਾਂ ਮੈਂ ਐਂ ਮਾਰਿਆ ਉਹਦੇ, ਠੀਕ ਹੈ।
ਅੱਛਾ
ਉਹ ਖੜੀ ਖੜੀ ਨਾ ਤੇ ਐ ਪੌੜੀਆਂ ਕੰਨੀ ਨੂੰ ਹੋ ਹੋ ਗਏ ਤੇ ਐ ਮਗਰ ਵੱਜੀ, ਐ ਢੂਹੀ ਵੱਜ ਗਈ ਉਹਦੇ ਥੱਲੇ।
ਨਹੀਂ ਅੱਜ ਕਿਹ ਜਿਹਾ ਲੱਪੜ ਮਾਰਿਆ ਤੂੰ, ਮੈਂ ਤਾਂ ਪਹਿਲੀ ਵਾਰ ਸੁਣ ਰਿਹਾ ਯਾਰ ਵੀ ਤੂੰ ਲੱਪੜ ਮਾਰਿਆ ਤੇ ਨਿਸ਼ਾਨ ਢੂਹੀ ਤੇ ਪੈ ਗਏ।
ਵਿਚਲੀ ਗੱਲ ਜਿਹੜੀ ਹੈਗੀ ਹੈ ਕਾਕਾ, ਉਹ ਦੱਸ। ਆ ਕਹਾਣੀਆਂ ਜੀਆਂ ਤਾਂ ਮੈਨੂੰ ਨੱਤੀ ਮੈਂ ਨਾ, ਸਾਡਾ ਕੰਮ ਹੀ ਇਹ ਹੈ, ਸਮਝੇ ਨਾ?
ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਤੁਹਾਨੂੰ ਮੈਂ ਸਾਰੀ ਗੱਲ ਸੱਚੀ ਗੱਲ ਦੱਸਦਾ।
ਅਸੀਂ ਘਰਾਂ ਜਾਂਦੇ ਹਾਂ, ਉੱਥੇ ਲੋਕ ਸੌ ਸੌ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਆ ਇਸ ਤਰ੍ਹਾਂ ਦੀਆਂ।
ਮੈਂ ਹੁਣ ਤੁਹਾਨੂੰ ਸਾਰੀ ਗੱਲ ਸੱਚੀ ਗੱਲ ਦੱਸ ਦਿੰਦਾ।
ਹਾਂ
ਹੁਣ ਦੇਖੋ ਜੀ, ਗੱਲ ਐ ਆ ਵੀ ਘਰੇ ਹੈਗੇ ਜਵਾਕ, ਨਿੱਕੇ ਨਿੱਕੇ ਜਵਾਕ ਨੇ ਮੇਰੇ, ਠੀਕ ਹੈ।
ਠੀਕ ਹੈ, ਹਾਂ ਹੈਗੀ ਹੈ,
ਜਵਾਕਾਂ ਨੂੰ ਹੁਣ ਮੈਂ ਜਵਾਕਾਂ ਨੂੰ ਸਾਂਭਾਂ ਕਿ ਮੈਂ ਆਪਦੇ ਕੋਈ ਖੇਤ ਬੰਨੇ ਜਾਵਾਂ?
ਸਾਰੇ ਹੀ ਕੰਮ ਹੁੰਦੇ ਹੁੰਦੇ, ਕਬੀਲਦਾਰੀ ਹੋਰ ਕੀ ਹੁੰਦੀ ਹੈ।
ਫਿਰ ਉਹਨਾਂ ਨੂੰ ਚਾਹੀਦਾ ਨਹੀਂ ਹੈਗਾ ਵੀ ਉਹਨੂੰ ਇੱਥੇ ਭੇਜਣੇ ਤੇ ਆਵੇ ਇੱਥੇ।
ਤੇ ਉਹ ਤਾਂ ਮੇਰੇ ਹਿਸਾਬ ਨਾਲ ਉਹ ਤਾਂ ਨਹੀਂ ਮਨਾ ਕਰਦੇ। ਤੂੰ ਉੱਦੇ ਗਿਆ ਸੀ, ਮੈਂ ਉੱਥੇ ਹੀ ਸੀ ਨਾ, ਤੇ ਉੱਥੇ ਤੂੰ ਕਹਿੰਦਾ ਵੀ ਚੱਲ ਖਬਰਦਾਰ ਭਾਈ, ਚੱਲ ਕੁੜੀਏ ਪਾ ਝੋਲੇ 'ਚ ਕੱਪੜੇ, ਚੱਲ ਮੇਰੇ ਨਾਲ।
ਤੇ ਫਿਰ ਹੂੰ ਹੂੰ
ਤੂੰ ਤਾਂ ਉੱਠ ਕੇ ਆ ਗਿਆ, ਆਪ ਹੀ ਭੱਜ ਕੇ ਆ ਗਿਆ।
ਉਹ ਮੈਂ ਤਾਂ ਉੱਥੋਂ ਐਂ ਆ ਗਿਆ ਨਾ, ਮੈਂ ਕਿਹਾ ਵੀ ਹੁਣ ਜਦੋਂ ਤੁਸੀਂ ਬੈਠੇ ਹੋ, ਨਾਲੇ ਉਹ ਉਹਦੇ ਨਾਲ ਵਿੱਕੀ ਦੇ ਨਾਲ ਮੁੰਡਾ ਜਿਹਾ ਖੜਾ ਸੀ ਯਾਰ, ਮੈਂ ਐਂ ਮੈਨੂੰ ਵੀ ਸ਼ਰਮ ਆਉਂਦੀ ਹੈ ਜਵਾਈ ਭਾਈ।
ਯਾਰ ਕਮਾਲ ਹੈ, ਜੇ ਅਸੀਂ ਬੈਠੇ ਹਾਂ ਤਾਂ ਇਹਦਾ ਮਤਲਬ ਉਹ ਕੁੜੀ ਸਾਡੇ ਸਾਹਮਣੇ ਨਹੀਂ ਲਿਆਣੀ ਹੈ। ਅਸੀਂ ਰੋਕ ਲੈਂਦੇ ਉਹਨੂੰ ਵੀ ਕੁੜੀਏ ਨਾ ਜਾ ਤੂੰ।
ਤੁਸੀਂ ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਠੀਕ ਹੈ।
ਹਾਂ
ਤੁਸੀਂ ਮੈਨੂੰ ਹੁਣ ਐਂ ਦੱਸੋ ਵੀ ਆਪਾਂ ਗੱਲ ਕਿੱਥੇ ਨਿਬੇੜਦੇ ਆ?
ਗੱਲ ਤਾਂ ਦੇਖੋ ਭਾਈ ਤੁਹਾਡੇ ਦੋਨਾਂ ਧਿਰਾਂ ਨਾਲ ਹੀ ਨਿਬੜਨੀ ਹੈ, ਠੀਕ ਹੈ ਨਾ।
ਹੂੰ
ਹੁਣ ਤੂੰ ਦੱਸ ਕੀ ਚਾਹੁੰਦਾ? ਜਿੱਥੋਂ ਰਹਿ ਗਈ ਗੱਲ ਕੁੜੀ ਦੀ, ਵੀ ਕੁੜੀ ਨੂੰ ਉਹਨਾਂ ਨੇ ਤੋਰਨਾ ਕਿ ਨਹੀਂ ਤੋਰਨਾ, ਮੇਰੇ ਹਿਸਾਬ ਨਾਲ ਉਹਨਾਂ ਨੇ ਕੁੜੀ ਰੱਖ ਕੇ ਕਰਨੀ ਕੀ ਹੈ?
ਹੂੰ
ਘਰੇ ਬਿਠਾਉਣ ਨੂੰ ਤਾਂ ਨਹੀਂ ਉਹ ਕੁੜੀ।
ਮੈਂ ਤਾਂ ਮੈਂ ਤਾਂ ਇਹਨੂੰ ਮੈਂ ਤਾਂ ਬਸ ਮੈਂ ਵੀ ਵਸਾਉਣਾ ਹੀ ਚਾਹੁੰਦਾ। ਮੈਂ ਇਹਨੂੰ ਐ ਨਹੀਂ ਕਹਿੰਦਾ ਵੀ ਮੈਂ ਇਹਨੂੰ ਲਿਆਉਣਾ ਚਾਹੁੰਦਾ ਇੱਥੇ, ਇੱਥੇ ਆਵੇ ਘਰ ਇਹਦਾ ਆਪਦਾ, ਜਵਾਕਾਂ ਨੂੰ ਸਾਂਭੇ, ਠੀਕ ਹੈ ਨਾ, ਤੇ ਆਪਦੇ ਵਸੇ ਰਸੇ।
ਹੂੰ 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 ਦੇਖ ਮੈਂ ਤਾਂ ਆਪ ਇਹੀ ਕਹਿੰਦਾ ਨਾ ਵੀ ਤੂੰ ਸਿਆਣਾ ਬਣ, ਠੀਕ ਹੈ ਨਾ।
ਹੂੰ ਹੂੰ
ਇਹ ਜਿੱਦਬਾਜ਼ੀ ਦੇ ਵਿੱਚ ਜਾਂ ਇਹ ਸਮਝ ਕੇ ਵੀ ਮੈਂ ਮੈਂ ਆ, ਸ਼ਾਇਦ ਸੁਣ ਲੈ ਮੇਰੀ ਪੂਰੀ ਗੱਲ, ਵੀ ਸ਼ਾਇਦ ਮੇਰੇ ਹਿਸਾਬ ਨਾਲ ਹੀ ਸਾਰਾ ਕੁਝ ਚੱਲੇ, ਮੇਰੇ ਹਿਸਾਬ ਨਾਲ ਹੀ ਇਹ ਜੋ ਮੈਂ ਕਹਿੰਦਾ ਮੰਨਣ, ਉਵੇਂ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ।
ਹੂੰ ਉਹ ਮੰਨਣ ਨੂੰ ਸਰਪੰਚ ਸਾਹਿਬ ਮੈਂ ਕੀ ਮਨਾ ਲਿਆ,
ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਤੇਰੇ ਤੋਂ ਤੇਰੇ ਤੋਂ ਵੀ ਕੋਈ ਲੁਕੋ ਨਹੀਂ ਹੈ, ਤੂੰ ਸਭ ਕੁਝ ਜਾਣਦਾ ਹੈ, ਠੀਕ ਹੈ। ਥੋੜਾ ਸਿਆਣਾ ਬਣ, ਸਿਆਣਾ ਬਣ ਕੇ ਆਪਦੀ ਕਬੀਲਦਾਰੀ ਨਜਿੱਠ ਜਿਹੜੀ ਹੈਗੀ ਹੈ, ਕੁੜੀ ਨੂੰ ਘਰੇ ਲਿਆ। ਆਈ ਗੱਲ
ਮੈਂ ਤਾਂ ਲਿਆਉਣ ਨੂੰ ਤਿਆਰ ਆ, ਮੈਂ ਤਾਂ ਕਿਹਾ ਹੀ ਨਹੀਂ ਉਹਨੂੰ, ਉਹ ਨਹੀਂ ਤੋਰਦੇ।
ਬਸ ਨਹੀਂ ਤੋੜ ਦੇਣਗੇ ਉਹ। ਚੱਲ ਤੂੰ ਚੱਲ ਮੇਰੇ ਨਾਲ ਆ ਜਾ, ਵੀ ਚੱਲ ਭਾਈ ਮੈਂ ਤੇ ਕੁੜੀਏ ਜੋ ਪਹਿਲਾਂ ਹੋ ਗਿਆ ਉਹ ਤੇ ਪਾ ਮਿੱਟੀ, ਠੀਕ ਹੈ।
ਹਾਂ ਹਾਂ
ਤੇ ਮੈਂ ਇਹਨੂੰ ਲੈਣ ਆਇਆ, ਮੈਂ ਚੱਲ ਮੈਂ ਕਹਿ ਕੇ
ਤੇ ਤੁਸੀਂ ਤੁਸੀਂ ਹੁਣ ਗੱਲ ਕਰੋਗੇ ਪੈਸਿਆਂ ਦੀ?
ਕਾਹਦੀ ਯਾਰ, ਫਿਰ ਗੱਲ ਤਾਂ ਉੱਥੇ ਆਹੀ, ਕੰਜਰਖਾਨਾ ਤਾਂ ਤੇਰਾ ਆਹੀ ਹੈ।
ਪੈਸੇ
ਫਿਰ ਤੂੰ ਤਾਂ ਹੁਣ ਪੈਸੇ ਪਾਉਣ ਵਾਲੇ, ਤੂੰ ਕਹਿੰਦਾ ਮੈਂ ਇਹਦੀ ਕੋਈ ਡਿਮਾਂਡ ਨਹੀਂ ਹੈ, ਮੈਂ ਕੋਈ ਪੈਸਾ ਨਹੀਂ ਮੰਗਦਾ।
ਹਾਂ
ਉਹਨੇ ਕਿਹਾ ਨਾ ਤੂੰ ਇਹ ਗੱਲ, ਤੂੰ ਆਪਦੀਆਂ ਗੱਲਾਂ ਤੇ ਫਿਰ ਪੰਜ ਮਿੰਟ ਬਾਅਦ ਪਲਟ ਜਾਂਦਾ।
ਨਹੀਂ ਨਹੀਂ ਮੈਂ ਤਾਂ ਕੁਛ ਨਹੀਂ ਮੰਗਦਾ, ਮੈਂ ਗੱਲ ਮੰਗਣ ਦੀ ਨਹੀਂ ਕਰਦਾ, ਮੈਂ ਤਾਂ ਇਹ ਗੱਲ ਕਹਿ
ਨਹੀਂ ਜੇ ਤੂੰ ਕੁਝ ਮੰਗਦਾ ਹੀ ਨਹੀਂ ਤੇ ਮੈਂ ਹੁਣ ਮੈਂ ਪੈਸਿਆਂ ਦੀ ਗੱਲ ਕਾਹਦੀ ਕਰਨੀ ਹੈ? ਕੁੜੀ ਤੋਰਨ ਦੀ ਗੱਲ ਆ, ਮੈਂ ਤਰਵਾ ਦਿੰਦਾ।
ਉਹ ਤਾਂ ਉਹਦਾ ਪੈਸਿਆਂ ਦੀ ਮੈਂ ਗੱਲ ਉਹ ਕਰਦਾ ਨਾ ਵੀ ਮੈਂ ਗਾਹਾਂ ਜੇ ਗੱਡੀ ਵਾਲੇ ਨੂੰ ਮੈਂ ਦੇ ਦੂੰਗਾ ਵੀ ਪੈਸੇ ਮੈਨੂੰ ਅੱਧੇ ਜੇ ਆਪਾਂ ਨੂੰ ਹੋ ਜਾਂਦੇ ਆ ਨਾ, ਤਾਂ ਫਿਰ ਮੈਂ ਗੱਡੀ ਵਾਲੇ ਪੈਸੇ ਦੇ ਦੂੰਗਾ, ਜੇ ਮੈਂ ਨਾ ਦੇਵਾਂਗਾ ਫਿਰ ਗੱਲ ਤਾਂ ਇਹੀ ਆ।
ਨਹੀਂ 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 ਦੇਖ ਸਿੱਧੀ ਗੱਲ ਹੈ, ਜਿੱਥੋਂ ਤੱਕ ਗੱਲ ਉੱਥੇ ਵੀ ਇਹੀ ਹੋਈ ਸੀ ਵੀ ਉਹਨਾਂ ਕੋਲ ਇੰਨੀ ਗੁੰਜਾਇਸ਼ ਹੈ ਨਹੀਂ, ਠੀਕ ਹੈ ਨਾ, ਪੈਸਿਆਂ ਦੀ,
ਉਹ ਗੁੰਜਾਇਸ਼ ਗੁੰਜੂਸ਼ ਤਾਂ ਸਰਪੰਚ ਸਾਹਿਬ ਹੈਗੀ ਆ ਸਾਰਾ ਕੁਝ।
ਸਮਝੀ। ਬਾਕੀ ਦੇਖ ਭਾਈ ਮੈਂ ਸਾਂਝਾ ਬੰਦਾ, ਅਗਰ ਉਹ ਪੈਸੇ ਤੈਨੂੰ ਦਿੰਦੇ ਆ ਵੀ ਲੈ ਭਾਈ ਇਸ ਤਾਂ ਕੁੜੀ ਵਸਾਣੀ ਹੈ ਦੇ ਦਿੰਦੇ ਆ, ਤੂੰ ਲੈਣੇ ਆ ਤਾਂ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਨਾ ਦਿਓ ਭਾਈ, ਸਿੱਧੀ ਗੱਲ
ਸਰਪੰਚ ਸਾਹਿਬ ਮੇਰੀ ਗੱਲ ਸੁਣ, ਮੈਨੂੰ ਪਤਾ ਤੁਸੀਂ ਤੁਹਾਨੂੰ ਮੇਰੀ ਗੱਲ ਸਮਝ ਨਹੀਂ ਲੱਗ ਰਹੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ। ਆਹ ਦੇਖੋ ਮੇਰੇ ਹੱਥ ਬੰਨੇ ਤੁਹਾਡੇ ਮੂਹਰੇ, ਮੇਰੀ ਪੂਰੀ ਗੱਲ ਸੁਣ ਲਓ ਮੇਰੀ।
ਨਹੀਂ ਵੀ ਹੱਥਾਂ ਨੂੰ ਤਾਂ ਕੀ ਹੈ, ਹੱਥ ਤਾਂ ਕਾਹਦੇ ਵਾਸਤੇ ਬੰਨਣੇ ਆ ਤੂੰ, ਠੀਕ ਹੈ ਨਾ?
ਹੂੰ ਮੈਂ ਤੁਹਾਨੂੰ
ਮੈਂ ਤਾਂ ਕਹਿੰਦਾ ਤੁਹਾਡਾ ਦੋਨਾਂ ਦਾ ਅੰਦਰ ਖਾਤੇ ਨਿਬੜ ਜੇ।
ਇਹ ਮੈਂ ਉਹੀ ਤਾਂ ਕਹਿਣਾ ਨਾ, ਮੈਨੂੰ ਮੈਂ ਵੀ ਤਾਂ ਬੋਲਾਂ ਕੁਛ, ਮੈਨੂੰ ਵੀ ਦੱਸਣ ਦਿਓ।
ਹਾਂ ਬੋਲ ਬੋਲ ਬੋਲ।
ਮੈਂ ਤੁਹਾਨੂੰ ਐਂ ਗੱਲ ਕਹਿਣਾ ਨਾ ਵੀ ਜਿਹੜੀ ਗੱਲਬਾਤ ਇਹ ਹੋਈ ਹੈ ਹਨਾ, ਉਹਦੇ ਪਿੱਛੇ ਵੀ ਆਪਾਂ ਵਿਗੜ ਗਏ ਨਾ, ਵੀ ਮੈਂ ਉਹਨਾਂ ਤੋਂ ਕੁਛ ਮੰਗਾ ਜਾਂ ਉਹ ਇਹ ਗੱਲ ਕਹਿਣ ਵੀ ਭਾਈ ਸਾਡਾ ਪ੍ਰਾਹੁਣਾ ਕੁਛ ਮੰਗਦਾ, ਇਹ ਗੱਲ ਦੀ ਬੇਇੱਜ਼ਤੀ ਮੇਰੀ ਹੈ ਹੈਨਾ।
ਹਾਂ ਤਾਂ ਬਸ ਫਿਰ ਉਹ ਗੱਲ ਤਾਂ ਆਹੀ ਹੈ।
ਤੇ ਮੈਂ ਹੁਣ ਮੇਰੀ ਗੱਲ ਪੂਰੀ ਸੁਣ ਲਓ, ਉਹਦੇ 'ਚ ਮੇਰੀ ਬੇਇੱਜ਼ਤੀ ਹੈ ਨਾ।
ਹਾਂ
ਹੁਣ ਮੈਂ ਸਿਰਫ ਇੰਨੀ ਗੱਲ ਕਰਦਾ ਵੀ ਦੇਖੋ ਮੇਰੇ ਇੱਥੇ ਘਰੇ ਜਵਾਕ ਰੁਲਦੇ ਆ, ਠੀਕ ਹੈ, ਉਹ ਆ ਜਾਊਗੀ ਘਰੇ, ਘਰ ਵਧੀਆ ਹੋ ਜਾਊਗਾ ਸਾਰਾ ਸਮਾਂ ਦੀ ਰੋਟੀ ਪਾਣੀ ਜਵਾਕਾਂ ਨੂੰ ਟਾਈਮ ਸਿਰ, ਜਵਾਕ ਵੀ ਰੋਂਦੇ ਆ ਹਨਾ।
ਹੂੰ ਅੱਛਾ ਹਾਂ ਬਿਲਕੁਲ, ਉਹ ਤਾਂ ਹੈ। ਹਾਂ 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 ਨਹੀਂ ਨਹੀਂ ਉਹ ਤੇਰੀ ਗੱਲ ਜਾਇਜ਼ ਹੈ।
ਹੁਣ ਹਾਂ ਮੈਂ ਇਹੀ ਗੱਲ ਕਹਿਣਾ, ਮੈਂ ਇਹ ਕਹਿਣਾਗਾ ਵੀ ਠੰਡ ਦਾ ਟਾਈਮ ਹੈ, ਕਿਤੇ ਆਉਣਾ ਜਾਣਾ।
ਹੂੰ ਹੂੰ
ਹੁਣ ਮੈਂ ਇਹਨਾਂ ਦੋਨਾਂ ਨੂੰ ਜਵਾਕਾਂ ਨੂੰ ਵੀ ਤੇ ਨਾਲ ਲੈ ਮੋਟਰਸਾਈਕਲ ਤੇ ਲੈ ਕੇ ਜਦੋਂ ਜਾਊਂਗਾ ਠੰਡ ਵੱਜੂਗੀ ਤੇ ਫਿਰ ਔਖਾ ਤਾਂ ਹੁੰਦਾ ਹੀ ਹੈ ਨਾ। ਹੁਣ ਕਿਸੇ ਵਿਆਹ ਸ਼ਾਦੀ ਆ ਗਈ, ਕਿਤੇ ਜਾਣਾ ਨਾ ਹੋਵੇ, ਹੁਣ ਆਪਦਾ ਵਹੀਕਲ ਕੋਲੇ ਹੋਵੇ, ਕੋਈ ਗੱਡੀ ਹੋਵੇ ਕੋਲੇ, ਕਮ ਸੇ ਕਮ ਆਪਦਾ ਆਰਾਮ ਦੇ ਨਾਲ ਜਾ ਵੜਾਂਗੇ। ਮੈਂ ਤਾਂ ਐਂ ਗੱਲ ਕੀਤੀ ਹੈ ਤੁਹਾਡੇ ਕੋਲੇ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਲੈ।
ਯਾਰ ਯਾਰ ਆਹ ਚੁਟਕਲੇ ਨਾ ਮੈਨੂੰ ਫਿਰ ਹਾਸੀ ਆ ਜਾਂਦੀ ਚੁਟਕਲਿਆਂ ਤੋਂ। ਮੈਂ ਦੱਸਾਂ ਕਿੰਨੇ ਕਰੋੜ ਪਬਲਿਕ ਵੱਸਦੀ ਹੈ, ਹਰੇਕ ਦੇ ਕੋਲ ਕਾਰ ਹੈ। ਵੀ ਠੰਡ ਆ ਗਈ ਜੀ, ਮੋਟਰਸਾਈਕਲ ਤੇ ਹਵਾ ਲੱਗਦੀ ਹੈ, ਜਵਾਕਾਂ ਨੂੰ ਲੱਗਦੀ ਹੈ ਜਾਂ ਮੈਨੂੰ ਲੱਗਦੀ ਹੈ, ਤੇ ਕਾਰ ਚਾਹੀਦੀ ਹੈ। ਜੋ ਹੈ ਉਸੇ ਨਾਲ ਹੀ ਬੰਦੇ ਨੂੰ ਸਾਰਨਾ ਚਾਹੀਦਾ,
ਸਰਪੰਚ ਸਾਹਿਬ ਮੇਰੀ ਮੈਂ ਗੁੱਠਾ ਨਹੀਂ ਦਿੰਦਾ ਜੀ, ਮੈਂ ਤਾਂ ਉਹਨਾਂ ਨੂੰ ਤੰਗ ਜਮਾ ਹੀ ਨਹੀਂ ਕਰਦਾ।
ਕਿਸੇ ਦੇ ਗਲ 'ਚ ਗੁੱਠਾ ਨਹੀਂ ਦਿੱਤਾ ਜਾਂਦਾ।
ਸੱਚੀ ਗੱਲ ਦੱਸਾਂ, ਮੈਂ ਤਾਂ ਜਮਾ ਤੰਗ ਨਹੀਂ ਕਰਦਾ ਉਹਨੂੰ।
ਬਸ ਨਹੀਂ ਤੰਗ ਕਰਦਾ ਤਾਂ ਬਸ ਫਿਰ ਤੂੰ ਜੇ ਤਿਆਰ ਹੈ ਵੀ ਭਾਈ ਮੇਰੀ ਕੋਈ ਮੰਗ ਨਹੀਂ ਹੈ, ਕੁੜੀ ਮੇਰੇ ਘਰੇ ਆ ਜੇ ਉਹ, ਤੂੰ ਆ ਜਾ, ਉਹਨਾਂ ਨੂੰ ਕਹਿ ਕੇ ਮੈਂ ਕੁੜੀ ਤੇਰੇ ਨਾਲ ਤੋਰ ਦੂੰ
ਹੂੰ ਹਾਂ ਉਹ ਉਹ ਮੈਂ ਤੁਹਾਡੀ ਗੱਲ ਠੀਕ ਹੈ ਸਮਝ ਗਿਆ, ਪਰ ਹੁਣ ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ।
ਬਸ।
ਮੈਂ ਤੁਹਾਨੂੰ ਐਂ ਕਹਿਣਾ ਵੀ ਮੇਰੀ ਨਾ ਮਿਹਨਤ ਹੈ ਅਸਲ ਦੇ ਵਿੱਚ, ਮੈਂ ਤੁਹਾਨੂੰ ਸੱਚੀ ਸਰਪੰਚ ਸਾਹਿਬ ਪੈਰੀ ਹੱਥ ਲਾ ਦੇਣਾ ਤੁਹਾਡੇ ਮੈਂ ਹੈ, ਮੇਰੀ ਪੂਰੀ ਪੂਰੀ ਗੱਲ ਸੁਣ ਲਓ।
ਹੂੰ ਪੈਰੀ ਹੱਥ ਕਾਹਦੇ ਵਾਸਤੇ ਯਾਰ? ਹਾਂ
ਮੈਂ ਨਾ ਅਸਲ 'ਚ ਜਿਹੜੇ ਬੰਦੇ ਨਾਲ ਬੰਦਾ ਗੱਡੀ ਵੇਚਦਾ ਨਾ, ਉਹ ਮੇਰਾ ਦੋਸਤ ਹੈ, ਠੀਕ ਹੈ।
ਯਾਰ
ਸੁਣ ਲਓ ਮੇਰੀ ਇੱਕ ਮਿੰਟ ਗੱਲ ਪੂਰੀ ਸੁਣ ਲਓ। ਮੈਂ ਉਹਨੂੰ ਨਾ ਕਹਿ ਤਾ ਵੀ ਗੱਡੀ ਮੈਂ ਲੈ ਲੂੰਗਾ, ਤੇ ਖੜੇ ਸੀ ਉੱਥੇ ਮੇਰੇ ਦੋ ਦੋਸਤ। ਹੁਣ ਉੱਥੇ ਮੇਰੀ ਜ਼ਬਾਨ ਕੀਤੀ ਹੋਈ
ਯਾਰ ਹੱਦ ਹੋ ਗਈ ਤੇਰੀ।
ਐਂ ਗੱਲ ਹੈ ਸਰਪੰਚ ਸਾਹਿਬ, ਤੁਸੀਂ ਇੱਕ ਵਾਰੀ ਮੇਰੇ ਬੰਨੇ ਹੱਥਾਂ ਵੱਲ ਵੇਖ ਲਓ ਇੱਕ ਵਾਰੀ,
ਨਹੀਂ ਨਹੀਂ ਹੱਥ ਵਾਲੀ ਕੋਈ ਗੱਲ ਨਹੀਂ। ਦੇਖ ਮੈਂ ਤਾਂ ਜਿਹੜੀ ਗੱਲ ਹੈਗੀ ਉਹ ਕਰਦਾ, ਠੀਕ ਹੈ ਨਾ? ਹੁਣ ਤੂੰ ਹੱਥ ਜੋੜੀ ਜਾਂਦਾ, ਮੈਂ ਉੱਥੇ ਜਾ ਕੇ ਗੁੱਠਾ ਥੋੜੀ ਦੇਣ ਉਹਨਾਂ ਦੇ ਗੱਲ 'ਚ, ਸਿਆਣਾ ਬਣ।
ਤੁਸੀਂ ਗੱਲ ਕਰਕੇ ਦੇਖੋ ਇੱਕ ਵਾਰੀ, ਕੀ ਪਤਾ ਮੰਨ ਜਾਣ।
ਮੈਂ ਇੱਕ ਵਾਰੀ ਫੇਰ ਬਾਹਲੀ ਗੱਲ ਹੈ, ਠੀਕ ਹੈ ਨਾ? ਉਹ ਮੈਂ ਕੁੜੀ ਕੀ ਨਾਂ ਸੀ ਜਿਹਨੇ ਰਿਸ਼ਤਾ ਕਰਾਇਆ ਵਾ, ਬਿੰਦਰ, ਹਾਂ ਉਹ ਸੀਗੀ ਘਰੇ ਕੱਲੀ।
ਬਿੰਦਰ ਭੂਆ। ਹਾਂ ਹੂੰ
ਉਹ ਜਿਹੜੀ ਤੇਰੀ ਸੱਸ ਆ ਉਹ ਕਿਤੇ ਰਿਸ਼ਤੇਦਾਰੀ ਚ ਕੋਈ ਮਰਗ ਮੁਰਗ ਹੋ ਗਈ, ਉੱਥੇ ਗਈ ਵੀ ਸੀਗੀ।
ਅੱਛਾ ਅੱਛਾ,
ਉਹਦੇ ਨਾਲ ਮੈਂ ਸਾਰੀ ਗੱਲਬਾਤ ਕਰਿਆ ਆ, ਉਹ ਵੀ ਇਹੀ ਕਹਿੰਦੀ ਆ ਵੀ ਦੇਖੋ ਜੀ ਜਿੰਨੀ ਗੁੰਜਾਇਸ਼ ਸੀ ਵਿਚਾਰੇ ਉਹਨਾਂ ਕਰੀ ਜਾਂਦੇ ਆ ਇਹ, ਠੀਕ ਹੈ ਨਾ?
ਚਲੋ ਤੁਸੀਂ ਇੱਕ ਵਾਰੀ ਪੁੱਛ ਕੇ ਦੇਖ ਲਓ, ਜੇ ਤਾਂ ਹਾਂ ਕਰਤੀ।
ਹੁਣ ਉਹਦੀ ਮਾਂ ਆ ਜਾਊਗੀ, ਉਹਦਾ ਭਰਾ ਆ ਜਾਊਗਾ, ਉਹਨਾਂ ਨਾਲ ਮੈਂ ਇੱਕ ਵਾਰੀ ਦੁਬਾਰਾ ਗੱਲ ਕਰ ਲੈਂਦਾ, ਠੀਕ ਹੈ?
ਹਾਂ ਹਾਂ ਠੀਕ ਹੈ,
ਜੇ ਉਹ ਕਿਤੇ ਕਰਦੇ ਆ ਵੀ ਭਾਈ ਕੋਈ ਮੂਲਾ ਫੱਕਦੇ ਆ, ਮੈਨੂੰ ਕੀ ਇਤਰਾਜ਼ ਹੈ?
ਬਸ ਠੀਕ ਹੈ।
ਠੀਕ ਹੈ ਨਾ? ਤੁਹਾਡਾ ਦੋਨਾਂ ਦਾ ਘਰ ਬਸਣਾ ਚਾਹੀਦਾ, ਗੱਲ ਖਤਮ ਬਸ।
ਬਸ ਠੀਕ ਹੈ। ਬਸ ਜੇ ਉਹਨਾਂ ਦੀ ਗੱਲਬਾਤ ਹੁੰਦੀ ਹੈ ਜੀ, ਦੇਖੋ ਇੱਕ ਵਾਰੀ ਤੁਸੀਂ ਕਰਕੇ ਦੇਖ ਲਿਓ, ਜੇ ਤਾਂ ਪੈਸੇ ਦੇ ਦੇ ਤਾਂ ਤਾਂ ਵੀ ਠੀਕ ਹੈ, ਜੇ ਨਹੀਂ ਦਿੱਤੇ ਤਾਂ ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ।
ਨਹੀਂ ਕੋਈ ਨਹੀਂ, ਠੀਕ ਹੈ ਨਾ, ਮੈਂ ਗੱਲ ਕਰ ਲੈਣਾ, ਜਿਵੇਂ ਹੋਊਗਾ ਫਿਰ ਆਪਾਂ ਦੇਖ ਲਾਂਗੇ।
ਹਾਂ ਹਾਂ ਹੂੰ ਤੇ ਸਰਪੰਚ ਸਾਹਿਬ ਕੁਝ ਖਾਣਾ ਪੀਣਾ ਤਾਂ ਮੈਨੂੰ ਦੱਸ ਦਿਓ।
ਨਾ ਨਾ ਕੁਛ ਨਹੀਂ ਖਾਣਾ ਪੀਣਾ ਮੈਂ, ਠੀਕ ਹੈ ਨਾ, ਬਸ ਮੈਂ ਤਾਂ ਇਹੀ ਚਾਹੁੰਦਾ ਵੀ ਭਾਈ ਸਿਆਣੇ ਬਣੋ ਤੇ ਆਪਦਾ ਘਰ ਵਸਾਓ, ਗੱਲ ਠੀਕ ਹੈ।
ਹੂੰ ਠੀਕ ਹੈ, ਠੀਕ ਹੈ। ਨਾ ਕੋਈ ਗੱਲ, ਤੁਸੀਂ ਕਰ ਲਿਓ ਗੱਲ ਇੱਕ ਵਾਰੀ, ਇੱਕ ਵਾਰੀ ਪੁੱਛ ਵੀ ਲਿਓ ਵੀ ਨਾ ਉਹ ਤਾਂ ਵੀ ਚੱਲ ਕੁਝ ਪੈਸੇ ਕਰ ਦੇਣਗੇ ਤੈਨੂੰ।
ਚਲ ਹਾਂ ਨਾ ਆ ਜਾਂਦੇ ਉਹ, ਕੋਈ ਨਹੀਂ ਭਾਈ, ਉਹ ਭਾਈ ਉਹ ਆ ਜਾਂਦੇ, ਬੁੜੀ ਨੂੰ ਸੁੰਘ ਲੈਂਦੇ ਆਪਾਂ ਮਾੜਾ ਮੋਟਾ, ਕੀ ਕਹਿੰਦੇ ਉਹਦਾ ਭਰਾ ਕੀ ਕਹਿੰਦਾ ਹੈ, ਉਹ ਕੀ ਕਹਿੰਦੀ ਹੈ।
ਹਾਂ ਹਾਂ ਉਹਨਾਂ ਨੂੰ ਜਾ ਕੇ ਠੀਕ ਪੁੱਛ ਲਿਓ। ਹਾਂ
ਅੱਗੇ ਉਹਨੇ ਬੁੜੀ ਨੇ ਮੁੰਡੇ ਤੋਂ ਬਾਹਰ ਹੋ ਕੇ ਤੈਨੂੰ ਏਸੀ ਦੇਤਾ
ਉਹ ਚੱਲ ਕੋਈ ਨਹੀਂ, ਏਸੀ ਵੀ ਤਾਂ ਹੂੰ ਹੂੰ
ਦਿੱਤਾ ਸੀ ਨਾ, ਮੰਨਦਾ ਨਾ ਇਹ ਗੱਲ ਤਾਂ। ਤੇ ਜੇ ਹੁਣ ਵਿਚਾਰੀ ਔਖੀ ਸੌਖੀ ਕੋਈ ਮਾੜਾ ਮੋਟਾ ਕਰਦੀ ਵੀ ਚੱਲ ਭਾਈ ਇੰਨਾ ਨਹੀਂ ਇੰਨਾ ਸਹੀ, ਉਹ ਮੈਂ ਪੁੱਛ ਲੂੰਗਾ ਜਿੰਨਾ ਉਹ ਕਹਿੰਦੇ ਆ, ਪੱਕਾ ਨਹੀਂ ਹੈ ਵੀ ਹੁਣ ਕਿਤੇ ਕਹਿੰਦੇ ਸਰਪੰਚ ਤੁਸੀਂ ਤਾਂ ਕਿਹਾ ਸੀ ਵੀ ਚਲੋ ਅੱਧ ਪਚੱਧ, ਮੇਰੇ ਵੱਲੋਂ ਕੋਈ ਤੇਰੀ ਉਹ ਆਫਰ ਨਹੀਂ ਹੈ, ਉਹਨਾਂ ਨੂੰ ਪੁੱਛ ਲੂੰਗਾ ਮੈਂ ਵੀ ਬਸ।
ਹਾਂ ਵੀ ਚੱਲ ਇੰਨਾ ਕਰਦੇ ਮੇਰੇ ਮੇਰੀ ਕਹਾ ਜ਼ਬਾਨ। ਹਾਂ ਬਸ ਠੀਕ। ਹਾਂ ਚੱਲ ਕੋਈ ਨਹੀਂ, ਤੁਸੀਂ ਕਰ ਲਓ ਗੱਲ ਦੁਬਾਰਾ, ਮੈਨੂੰ ਤੁਸੀਂ ਜਦੋਂ ਸੱਦੋਗੇ ਮੈਂ ਉਹਦੀ ਆ ਜਾਊਂ ਬਸ।
ਠੀਕ ਹੈ, ਚੱਲ ਠੀਕ ਹੈ।
ਠੀਕ। ਚਲੋ ਹੁਣ ਜੇ ਸਰਪੰਚ ਸਾਹਿਬ ਗੱਲ ਕਰ ਲਏ ਤਾਂ ਗੱਲ ਬਣ ਜੂਗੀ, ਨਹੀਂ ਤਾਂ ਫਿਰ ਦੇਖੀ ਜਾਊ।
ਤੇਰੀ ਮਾਂ ਨੇ ਤਾਂ ਕਿਹੜੇ ਵੇਲੇ ਕਰਤੇ, ਹਜੇ ਨਹੀਂ ਆਈ।
ਆ ਗਈ ਬੇਬੇ।
ਲੈ, ਆ ਆਉਂਦੀ।
ਹਾਂ ਮਿੰਦਰ, ਕਿਦੋਂ ਆ ਗਈ ਸੀ?
ਹਾਂ ਹੁਣੀ ਆਈ ਭਾਬੀ, ਹੋਰ ਠੀਕ ਹੈ?
ਠੀਕ ਆ, ਵਧੀਆ। ਹੋਰ ਤੇਰਾ ਜਵਾਕ ਜੇ ਲਈ ਦੇ ਗੱਲ।
ਬਹਿ ਜਾ। ਸਾਰੇ ਵਧੀਆ ਹੈ।
ਠੀਕ ਠਾਕ ਆ ਗਏ ਘਰੇ?
ਹਾਂ ਵਧੀਆ ਵਧੀਆ, ਤੂੰ ਦੱਸ।
ਠੀਕ ਆ, ਵਧੀਆ। ਬਸ ਭਾਈ ਜਿਹੜਾ ਟਾਈਮ ਲੰਘੀ ਜਾਂਦਾਗਾ।
ਆ ਗਈ ਭੋਗ ਤੋਂ? ਮੈਂ ਤਾਂ ਆਖਿਆ ਉੱਥੇ ਹੀ ਰਹੂਗੀ ਅੱਜ।
ਨਾ ਨਾ, ਉੱਥੇ ਤਾਂ ਮੈਂ ਕੀ ਰਹਿਣਾ ਸੀਗਾ।
ਅੱਛਾ,
ਉਹ ਭੋਗ ਤੇ ਜਿਹੜੀਆਂ ਕੁੜੀਆਂ ਅੰਗ ਸੀਗੀਆਂ ਤੇ ਮੈਂ ਉਹਨਾਂ ਨਾਲ ਗੱਲੀ ਬਾਤੀ ਜੀ ਲੱਗ ਗਈ ਸੀਗੀ।
ਤੇ
ਨਾ ਬਸ ਚਾਹ ਤਾਂ ਮੈਂ ਪੀ ਕੇ ਆਈ ਹਾਂ ਉੱਥੋਂ।
ਆਪਣੇ ਉਧਰ ਕੌਣ ਆਇਆ ਸੀ?
ਉੱਥੋਂ ਆਈਆਂ ਸੀ ਕੁੜੀਆਂ ਕਈ, ਮੂਰਤੀ ਆਈ ਸੀ, ਮੂਰਤੀ ਦੀ ਕੁੜੀ ਆਈ ਸੀਗੀ।
ਅੱਛਾ
ਉਹਨਾਂ ਨੇ ਗੱਲੀ ਪੈ ਗਈ ਮੈਂ।
ਅੱਛਾ, ਮੂਰਤੀ ਨਾਲ।
ਹਾਂ, ਮੂਰਤੀ ਨਾਲ ਗੱਲਾਂ ਪੈ ਗਈ, ਬਲਾਈ ਰੋਂਦੀ ਸੀ ਦੇਸਾਂ ਦਾ।
ਰੋਣਾ ਹੀ ਹੈ ਵਿਚਾਰੀ ਨੇ।
ਤਾਂ ਹੀ ਤਾਂ ਕਹਿੰਦੇ ਬਾਹਲਾ ਰੋਵੇ।
ਉਹੀ ਗੱਲ, ਆਪਦੇ ਵੀ ਸੱਜਰੇ ਹੋ ਜਾਂਦੇ ਹਜੇ ਕਿੰਨਾ ਕੁ ਚਿਰ ਹੋਇਆ, ਤਿੰਨ ਮਹੀਨੇ ਤਾਂ ਹੋਏ ਆ ਹਜੇ ਉਹਦੇ ਘਰ ਵਾਲੇ ਨੂੰ।
ਹੋ ਜਾਂਦੇ ਭਾਈ, ਹੋ ਜਾਂਦੇ, ਤਾਂ ਹੀ ਤਾਂ ਕਹਿੰਦੇ ਆ। ਹਾਂ, ਜਾਣੇ ਤਾਂ ਆਪਾਂ ਉਹੀ ਗੱਲ ਅਗਲੇ ਦੀ ਔਖ ਚ ਤਾਂ ਅਗਲੀਆਂ ਮੂਹਰੇ ਖੜੀਆਂ ਹੋ ਜਾਂਦੀਆਂ।
ਹਾਂ ਕੀ ਦੋਸ਼ ਆ ਮੂਰਤੀ ਨੂੰ, ਵਿਚਾਰੀ ਉਹ ਤਾਂ ਆਪ ਜਮਾਂ ਭੁੱਜੀ ਪਈ ਐ।
ਤਾਂ ਹੀ ਤਾਂ ਕਹਿੰਦੇ ਹਾਂ। ਤੇ ਉਹਨੇ ਜਿਹੜਾ ਮੁੰਡਾ ਘੱਲਿਆ ਸੀ ਮੂਰਤੀ ਦੀ ਕੁੜੀ ਨੇ, ਤੇ ਵਿਚਾਰੀ ਨੇ ਕਿਵੇਂ ਚੱਕ ਚਕਾ ਕੇ ਪੈਸਾ ਧੇਲੀ ਘੱਲਿਆ ਸੀਗਾ, ਤੇ ਉਹ ਹੁਣ ਵਾਪਸ ਆਈ ਜਾਂਦਾ।
ਹਾਂ ਅੱਛਾ
ਉਹ ਬਥੇਰੀਆਂ ਬਿਰ ਬਿਰ ਕਰੀ ਜਾਂਦੀਆਂ ਸੀਗੀਆਂ।
ਅੱਛਾ, ਜਿਹੜਾ ਬਾਹਰ ਭੇਜਿਆ ਸੀ।
ਹਾਂ, ਜਿਹੜਾ ਬਾਹਰ ਭੇਜਿਆ ਸੀ ਉਹ ਮੁੜ ਕੇ ਆਈ ਜਾਂਦਾਗਾ।
ਲੈ ਦੇਖ ਲੈ, ਹੁਣ ਲੋਕ ਨਾ ਬਸ ਮੂਰਖਪੁਣਾ ਹੀ ਕਰਦੇ ਆ ਜਿੰਨਾ ਕਰਦੇ ਆ।
ਹੋਰ ਮੂਰਖਪਣਾ ਤਾਂ ਕਰਦੇ ਹੈਗੇ।
ਤੇ ਬਾਹਰ ਤਾਂ ਹੁਣ ਕੀ ਆ, ਐਵੇਂ ਤੁਰੇ ਜਾਂਦੇ ਆ, ਇੱਥੇ ਬਥੇਰਾ ਕੰਮ ਆ ਜਿਹਨੇ ਕਰਨਾ, ਭੁੱਖਾ ਨਹੀਂ ਮਰਦਾ ਅਗਲਾ।
ਉਹੀ ਤਾਂ ਹੈਗਾ ਗਾ, ਜਵਾਕ ਹੈ ਮੇਰੀ ਸੋਰੀ ਭੱਜੇ ਜਾਂਦੇ, ਕੁਛ ਨੀ ਰੱਖਿਆ। ਆਹੀ ਕੰਮ ਧੰਦੇ ਮ, ਅ, ਉੱਥੇ ਆ ਜਿਹੜੇ ਇੱਥੇ ਹੈਗੇ।
ਬਸ ਇੱਥੇ ਸ਼ਰਮੋ ਸ਼ਰਮੀ ਮਰ ਜਾਂਦੇ ਆ ਵੀ ਸਾਨੂੰ ਸ਼ਰਮ ਆਊ ਕੰਮ ਕਰਦਿਆਂ।
ਹਾਂ, ਤਾਂ ਹੀ ਤਾਂ ਨੇ ਮਨ ਮਾਰ ਕੇ ਜਵਾਕ ਕਿਤੇ ਕੰਮ ਨਹੀਂ ਕਰਦੇਗੇ। ਜੇ ਕੰਮ ਕਰਨ ਤੇ ਉਹੀ ਕੰਮ ਆਗਾ।
ਹਾਂ ਉਹੀ ਤਾਂ ਗੱਲ ਹੈ।
ਉਹ ਤਾਂ ਮੂਰਤੀ ਨੂੰ ਵੀ ਕਦੇ ਸੁੱਖ ਨਹੀਂ ਮਿਲਿਆ ਭਾਬੀ, ਦੇਖ ਸਾਰੀ ਉਮਰ ਲੰਘ ਗਈ ਉਹਦੀ ਵਿਚਾਰੀ ਦੀ। ਪਹਿਲਾਂ ਤਾਂ ਉਹਨੂੰ ਨਾ ਤਾਂ ਕਿ ਆਪਦੇ ਬੰਦੇ ਦਾ ਸੁੱਖ, ਉਹ ਦੇਖ ਕਿਹੜੇ ਹਾਲੀ ਮਰਿਆ ਔਖਾ ਹੋ ਹੋ ਕੇ। ਫੇਰ ਉਹਨੇ ਜੇ ਆਹ ਕੁੜੀ ਕੋਲੇ ਜਾਵੜੀ, ਪੁੱਤ ਨੇ ਸੁੱਖ ਨਾ ਦਿੱਤਾ, ਤਾਂ ਫੇਰ ਆ ਹੁਣ ਧੀ ਕੰਨੂ ਭੁੱਜ ਗਈ ਜਦੋਂ ਦੋਤਾ ਮੁੜਿਆ ਆਉਂਦਾ। ਹੁਣ ਕੀ ਕਰੇ, ਉਹਦੇ ਵੀ ਗਾਹਾਂ ਦੋਤੇ ਵੀ ਚੰਗੇ ਨਹੀਂ ਨਿਕਲੇਗੇ।
ਹੋਰ ਭਾਈ ਜਦੋਂ ਉਹਨੂੰ ਪੇਕਿਆਂ ਦਾ ਸੁੱਖ ਨਹੀਂ ਸੀ ਵਿਚਾਰੀ ਨੂੰ ਤੇ ਸਹੁਰੇ ਜਾ ਕੇ ਵੀ ਨਹੀਂ ਮਿਲਿਆਗਾ। ਜਵਾਕ ਉਹਦੇ ਵੀ ਤੈਨੂੰ ਪਤਾਗਾ ਕੰਮ ਧੰਦੇ ਵਾਲੇ ਹੈ ਹੀ ਨਹੀਂ ਸੀਗੇ, ਕੀ ਕਰੇ ਕਲਪਨਾ ਚ ਮਾਵਾਂ ਧੀਆਂ ਤਾਂ ਆਖਾਂ ਕਹਿੰਦੀ ਏਦਾਂ ਹੋਊਗਾ।
ਮੂਰਤੀ ਦੀ ਔਖ ਤਾਂ ਬਥੇਰੀ ਹੈ, ਕੀ ਕਰਿਆ ਜਾਵੇ, ਉਹਦੀ ਔਖ ਤਾਂ ਦੇਖੀ ਨਹੀਂ ਜਾਂਦੀ। ਦੇਖ ਲੈ ਜਦੋਂ ਮੇਰੇ ਕੋਲ ਜਾਂਦੀ, ਮੇਰਾ ਰਿਸ਼ਤਾ ਕਰਾਇਆ ਤੇ ਵਿਚਾਰੀ ਜਾ ਕੇ ਕਹਿ ਦਿੰਦੀ ਚੱਲ ਬਿੰਦਰੇ ਤੂੰ ਤਾਂ ਸੌਖੀ ਆਂ ਆਪਦੇ ਘਰੇ, ਤੇਰੀ ਔਖ ਨਹੀਂ।
ਹਾਂ,
ਮੇਰੇ ਕੋਲੇ ਜਾ ਕੇ ਖੁਸ਼ ਹੋ ਜਾਂਦੀ, ਆਪਦੇ ਘਰ ਨੂੰ ਮੂੰਹ ਕਰ ਲੈਂਦੀ, ਉਹਦਾ ਉਹੀ ਹਾਲ ਹੁੰਦਾ। ਤੇ ਪਹਿਲਾਂ ਉਹਦੀ ਸੱਸ ਐਡੀ ਚੰਦਰੀ ਸੀ, ਹਰੇਕ ਚੀਜ਼ ਤੋਂ ਵਾਂਝੀ ਰੱਖਦੀ ਉਹਨੂੰ, ਖੱਟੀ ਲੱਸੀ ਵੀ ਨਾ ਪਾਉਣ ਦਿੰਦੀ ਰਿੜਕਣੇ 'ਚ, ਪਾਣੀ ਨਾਲ ਰੋਟੀ ਖਾਂਦੀ।
ਹਾਂ ਹਾਂ, ਇਹ ਐਵੇਂ ਦੱਸਦੇ ਹੁੰਦੇ ਸੀ ਵੀ ਬਾਹਲੀ ਭੈੜੀ ਸੀਗੀ ਉਹ।
ਹਾਂ, ਤੇ ਉਹਦਾ ਆਹ ਗਲਾਸ ਤੇ ਕੌਲਾ ਜਿਹਾ ਨਾ ਉਹਨੂੰ ਕਹਿ ਦਿੰਦੀ ਮਾਂਜ ਕੇ ਆਪਦਾ ਅੱਡ ਕੰਧੋਲੀ ਤੇ ਧਰ ਲਾ, ਅੱਡ ਰੱਖਦੀ ਉਹ, ਉਹਦੇ ਭਾਂਡੇ ਨੀ ਵਿੱਚ ਰੱਖਦੀ ਸੀ।
ਤੇ ਹੋਰ ਭਾਂਡੇ ਨਹੀਂ ਸੀ ਵਿੱਚ ਰਲਾਉਂਦੀ ਹੁੰਦੀ ਗੀ, ਉਹਦੀ ਸੱਸ ਇਹੋ ਜਿਹੀ ਸੀਗੀ।
ਇਹੋ ਜਿਹੀ ਬੁੜੀ ਸੀ
ਕਿਉਂ ਐ ਕਿਉਂ ਤੋਂ ਵਿਚਾਰੀ ਨਾ ਕਰਦੀਆਂ ਸੀ?
ਭਾਈ।
ਬਸ ਆਹ ਪਹਿਲਾਂ ਵਾਲੀਆਂ ਬੁੜੀਆਂ ਦੇ ਤੈਨੂੰ ਪਤਾ ਹੀ ਸੀਗੀਆਂ।
ਉਹੀ ਹੈ ਨਾ, ਬਾਹਲੀ ਤੰਗ ਸੀ ਉਹ ਤਾਂ, ਜਿੰਨੀ ਵੀ ਕਹਦੇ ਓਨੀ ਔਖੀ ਸੀ ਮੂਰਤੀ ਤਾਂ।
ਹਾਂ, ਤੇ ਆ ਹੁਣ ਦੋ ਤਿੰਨ ਕਰਤੀ।
ਮੂਰ ਪਹਿਲਾਂ ਤਾਂ ਉਹ ਜਿਸ ਬੁੜੀ ਮਰੀ ਤਾਂ ਉਹ ਮੰਜੇ ਤੇ ਪੈ ਗਿਆ ਫੁੱਫੜ ਆਪ, ਫਿਰ ਉਹ ਇੰਨਾ ਦੁਖੀ ਹੋ ਕੇ ਮਰਿਆ, ਅਗਰੀ ਦਾ ਘਰ ਲਾਤਾ, ਉਹ ਮੁੰਡਾ ਨਲਾਇਕ ਨਿਕਲ ਗਿਆ।
ਹੂੰ,
ਜੇ ਧੀ ਕੋਲੇ ਵਾਗੀ ਤਾਂ ਗਾਹਾਂ ਧੀ ਦੇ ਜੰਮੇ ਵੀ ਨਲਾਇਕ ਨਿਕਲ ਗਏ।
ਲਲਾਇਕ ਨਿਕਲਿਆ ਵੇ, ਔਖੀ ਦੀ ਟੱਪ ਗਈ,
ਤੇ ਸਾਰੀ ਉਮਰ ਉਹਦੀ ਔਖੀ ਦੀ ਟੱਪ ਗਈ, ਉਹਨੇ ਇੱਕ ਇੱਕ ਦਿਨ ਵੀ ਨਹੀਂ ਸੁੱਖ ਕੱਟਿਆ ਉਹਨੇ। ਜਿਉਂ ਇੱਥੋਂ ਜਿਹੜਾ ਖਾ ਪੀ ਗਈ ਆਪਦੇ ਘਰੇ ਦੁੱਧ ਘਿਓ ਇੱਥੇ ਖਾ ਪੀ ਗਈ ਪੇਕਿਆਂ ਦੇ ਘਰੇ, ਉੱਥੇ ਤਾਂ ਉਹਨੂੰ ਕਿਸੇ ਨੇ ਐਂ ਵੀ ਨਹੀਂ ਹੈਗਾ ਵੀ ਹਾਂ ਕਦੇ ਦੁੱਧ ਦੇ ਪਲੇ ਦਾ ਹੀ ਸੁੱਖ ਹੋਵੇ।
ਕੀ ਕਰੇ ਵਿੱਚ। ਹਾਂ,
ਸਾਰਾ ਦਿਨ ਗੋਹਾ ਸਟਿਆਈ ਜਾਂਦੀ ਬੁੜੀ।
ਲੈ ਬੇਬੇ, ਇਹਦਾ ਦੁੱਖ ਤਾਂ ਦੇਖ ਕੇ ਐਂ ਲੱਗਦਾ ਵੀ ਇਹਦਾ ਤਾਂ ਮੇਰੇ ਨਾਲ ਦੁੱਖ ਜ਼ਿਆਦਾ ਸੀਗਾ।
ਉਹੀ ਤਾਂ ਮੈਂ ਤੈਨੂੰ ਕਹਿਣੀ ਹੁੰਨੀ ਆ ਵੀ ਤੂੰ ਤਾਂ ਹਜੇ ਕਿਸੇ ਦੇ ਸੁਣੀ ਨੀ ਗੱਲਬਾਤ, ਕੁੜੀਆਂ ਕੱਤਰੀਆਂ ਨਾਲ ਲੜੀ ਨੀ। ਜੇ ਤੈਨੂੰ ਦੱਸੀਏ ਤਾਂ ਤੂੰ ਤਾਂ ਕਹਿ ਦੇ ਵੀ ਮੇਰੇ ਜਿੰਨਾ ਤਾਂ ਕੋਈ ਦੁਖੀ ਨੀਗਾ।
ਚਲ
ਉਹੀ ਗੱਲ, ਔਖ ਜਦੋਂ ਦੇਖਦੇ ਆ ਨਾ ਉਦੋਂ ਪਤਾ ਲੱਗਦਾ ਜਾਂ ਕਿਸੇ ਦੀ ਸੁਣੀ ਹੁੰਦੀ ਆ ਔਖ।
ਸੁਣੀ ਹੋਵੇ, ਤੂੰ ਜਾਂਦੀ ਨੀ ਪੁੱਤ ਬਾਹਰ ਅੰਦਰ, ਤੈਨੂੰ ਪਤਾ ਨੀਗਾ।
ਉਹੀ ਗੱਲ, ਬਾਹਰ ਅੰਦਰ ਕਿੱਥੇ ਜਾਣ ਦਿੰਦਾ, ਆਪ ਰਹਿੰਦਾ ਮੂਹਰੇ ਸਾਰੇ ਪਾਸੇ, ਮੈਨੂੰ ਤਾਂ ਕਦੇ ਨਿਕਲਣ ਨਹੀਂ ਦਿੱਤਾ ਬਾਹਰ।
ਯਾਰ ਤੂੰ ਕੀ ਲੈਣਾ ਗਾ ਬਾਹਰ ਅੰਦਰ ਜਾ ਕੇ ਜਦੋਂ ਆਪੇ ਕਰੀ ਜਾਵੇ ਆਪਦੇ। ਹੋਰ ਭਾਈ ਬਿੰਦਰ, ਮੈਂ ਤੈਨੂੰ ਐਂ ਪੁੱਛਦੀ ਸੀ, ਮੈਂ ਕਿਹਾ ਕੋਈ ਕਿੱਕਰ ਸਿੰਘ ਦਾ ਆਇਆ ਫੋਨ ਫਾਨ?
ਨਹੀਂ ਮੈਂ ਵੀ ਤੈਨੂੰ ਹਾਂ ਹੀ ਆ ਨੀ ਮੂਰਤੀ ਦੀਆਂ ਗੱਲਾਂ ਲੈ ਕੇ ਬਹਿ ਗਈ। ਕਿੱਕਰ ਸਿੰਘ ਦਾ ਫੋਨ ਕੇ ਕਿੱਕਰ ਸਿੰਘ ਆਪ ਗਿਆ ਸੀ ਅੱਜ ਮੇਰੇ ਕੋਲ।
ਅੱਛਾ, ਕੀ ਆਂਦਾ ਸੀਗਾ?
ਉਹ ਉਹ ਤਾਂ ਭਾਈ ਇੱਕੋ ਹੀ ਗੱਲ ਹੈ ਕਿ ਉਹਨਾਂ ਨੇ ਵਸਾਉਣੀ ਆ ਕੁੜੀ ਆਪਦੀ ਕਿ ਘਰੇ ਰੱਖਣੀ ਹੈ। ਮੈਂ ਕਿਹਾ ਭਾਈ ਘਰੇ ਕਿਉਂ ਰੱਖਣੀ ਹੈ, ਵਸਾਉਣਗੇ, ਵਸਾਉਣ ਵਾਸਤੇ ਹੀ ਵਿਆਹੀ ਸੀ।
ਹਾਂ, ਅਸੀਂ ਇਹ ਤਾਂ ਵਿਚਾਰੀ ਤੋਂ ਕੀ ਕਰਾਉਣਾ ਗਾ, ਆਵੇ ਭਾਈ ਆ ਕੇ ਲੈ ਜੇ।
ਬਸ ਹਾਂ ਜਿਹੜੀ ਮੰਗ ਰੱਖੀ ਹੋਈ ਹੈ ਉਹ ਤਾਂ ਫਿਰ ਹੁਣ ਮੂੰਹ ਉਹਦਾ ਹੌਲੀ ਹੌਲੀ ਬੰਦ ਹੋਊਗਾ ਜਦੋਂ ਤੂੰ ਪਹਿਲਾਂ ਹੀ ਉਹਨੂੰ ਉਹਦੀਆਂ ਮੰਗਾਂ ਪੂਰੀਆਂ ਕਰਤੀਆਂ। ਇੱਥੇ ਤਾਂ ਹੁਣ ਕਿਤੇ ਨਾ ਕਿਤੇ ਤੇਰੇ 'ਚ ਵੀ ਗਲਤੀ ਹੈ ਨਾ।
ਮੇਰੇ ਚ ਹੁਣ ਆਪੀ ਗਲਤੀ ਹੈਗੀ ਆ, ਜਦੋਂ ਉਹਨੇ ਉਹੀ ਗੱਲ ਮੰਗ ਲਿਆ ਮੈਂ ਲਾ ਕੇ ਆਈ ਹੈ ਧੀ ਵਸਾਉਣ ਦੀ ਮਾਰੀ ਨੇ, ਮੈਂ ਫੇਰ ਦੁਬਾਰੇ ਕਹਿਤਾ, ਮੈਂ ਕਿਹਾ ਚੱਲ ਕੋਈ ਨੀ ਭਾਈ।
ਚੱਲ ਭਾਈ, ਉਹ ਤਾਂ ਤੂੰ ਕਰਤਾ ਜਿਹੜਾ ਕੁਛ ਕਰਤਾ, ਪਰ ਹੁਣ ਅੱਗੇ ਵਾਸਤੇ ਸਿਆਣੀ ਬਣ ਜਾ। ਕੋਈ ਆਏ ਨਹੀਂ ਹੈਗਾ ਵੀ ਨੇਰਾ ਪੂਰਾ ਉਸੇ ਦਾ ਘਰ ਹੀ ਭਰੀ ਚੱਲੇਗੀ।
ਘਰ ਹੁਣ ਕਿੱਥੋਂ ਭਰ ਦਿਆਂਗੇ? ਆ ਜਵਾਕ ਦਾ ਵੀ ਅਸੀਂ ਗਾਹਾਂ ਮੂਹਰੇ ਸੋਚਣਾਗਾ ਵੀ ਇਹਦਾ ਵੀ ਕਰਨਾਗਾ। ਸਾਡੇ ਕੋਲੇ ਹੁਣ ਇੰਨੇ ਕਿੱਥੋਂ ਆ ਗਏ? ਹੁਣ ਘਰ ਪਾ ਕੇ ਹਟੇ ਜਾਂਗੇ, ਉਹ ਤਾਂ ਮੂੰਹ ਰੋਜ਼ ਟੱਡ ਲੈਂਦਾਗਾ।
ਬੇਬੇ, ਹੁਣ ਭੂਆ ਨੂੰ ਵੀ ਉਹਨੇ ਉਹੀ ਕੁਛ ਕਿਹਾ, ਪੈਸੇ ਉਹਨੂੰ ਹੁਣ ਵੀ ਚਾਹੀਦੇ ਆ। ਉਹ ਕਿਹੜਾ ਹੁਣ ਟਾਲਾ ਵੱਟ ਲਿਆ ਉਹਨੇ ਵੀ ਮੈਂ ਲੈਂਦਾ ਨਹੀਂ ਪੈਸੇ, ਮੈਨੂੰ ਫੇਰ ਲਿਜਾਊਗਾ ਜੇ ਪੈਸੇ ਦੇਵੇਂਗੀ ਉਹਨੂੰ।
ਚੱਲ ਕੋਈ ਨਹੀਂ, ਪੈਸੇ ਪੂਸਿਆਂ ਦਾ ਤਾਂ ਸਭ ਕੁਛ ਦਾ ਛੱਡ, ਤੇ ਸਰਪੰਚ ਨੂੰ ਵੀ ਉਹਨੇ ਫੋਨ ਕਰਿਆ ਸੀ ਤੇ ਸਰਪੰਚ ਆਇਆ ਸੀਗਾ ਹੁਣ, ਤੇ ਹੁਣ ਸਰਪੰਚ ਉਹਦੇ ਕੋਲੇ ਉੱਥੇ ਗਿਆ ਹੈਗਾ।
ਅੱਛਾ, ਸਰਪੰਚ ਆ ਕੇ ਗਿਆ ਘਰੇ?
ਹਾਂ, ਆ ਕੇ ਗਿਆ ਹੈਗਾ।
ਤੂੰ ਉਦੋਂ ਆ ਗਈ ਸੀ?
ਹਾਂ, ਮੈਂ ਆ ਗਈ ਸੀ, ਮੇਰੇ ਆਈ ਤੋਂ ਆਇਆ।
ਨਾ ਤੇਰੀ ਗੱਲ ਹੋ ਗਈ ਸੀ ਸਰਪੰਚ ਨਾਲ?
ਸਾਰੀ ਗੱਲਬਾਤ ਹੋ ਗਈ।
ਘਰੇ ਤਾਂ ਆ ਕੇ ਗਿਆ ਬੇਬੇ।
ਹਾਂ, ਕੀ ਇਹ ਮਹਾ ਬਾਅਦ ਚ ਹੋਈ ਆਈ ਹੋਵੇ ਇਹ?
ਗੱਲਬਾਤ ਸਾਰੀ ਹੋਈ ਹੈ। ਨਹੀਂ, ਭੂਆ ਤਾਂ ਪਹਿਲਾਂ ਦੀ ਆਈ ਹੋਈ ਹੈ।
ਅੱਛਾ।
ਜਿਹੜਾ ਕੋਈ ਗੱਲਬਾਤ ਸੀਗੀ ਸਾਰੀ ਸਰਪੰਚ ਨੂੰ ਵੀ ਉਵੇਂ ਹੀ ਦੱਸਿਆ ਉਹਨੇ, ਤੇ ਆਹੀ ਕੁਛ ਮੈਨੂੰ ਕਹਿ ਕੇ ਗਿਆ ਸੀ। ਹੁਣ ਦੁਬਾਰੇ ਸਰਪੰਚਾਂ ਦਾ ਮੈਨੂੰ ਉਹਨੇ ਆਖਿਆ ਭਾਈ ਮੈਂ ਕਿਹਾ ਜਾ ਆ, ਕੀ ਆ ਕੋਈ ਗੱਲ ਤੇਰੇ ਗਏ ਤੋਂ ਹੀ ਰਾਹ ਪੈ ਜੇ ਤੂੰ, ਮੈਂ ਕਿਹਾ ਜਾ ਵੀ ਆ, ਉਹ ਤਾਂ ਹੁਣ ਗਿਆ ਹੈ। ਤੇ ਉਹ ਆਂਦਾ ਸੀ ਜਦੋਂ ਮੈਂ ਆ ਗਿਆ ਮੈਂ ਉਹਦੀ ਤੁਹਾਨੂੰ ਦੱਸ ਦੂੰ ਸਾਰਾ ਕੁਛ, ਤੇ ਸਰਪੰਚ ਆਊਗਾ ਬਿੰਦ ਝੱਟ ਨੂੰ।
ਚੱਲ ਫਿਰ ਆ ਜੇ ਤਾਂ ਕੋਈ ਆਪਾਂ ਉਹਦੇ ਵੀ ਮੂੰਹ ਦੀ ਗੱਲ ਸੁਣ ਲਗੇ ਭਾਈ ਕੀ ਕਹਿੰਦਾਗਾ। ਫਿਰ ਉਹੋ ਜਿਹੇ ਹਿਸਾਬ ਨਾਲ ਆਪਾਂ ਭਾਈ ਜਾ ਕੋਈ ਆਖੇਂਗੀ ਕਹਿੰਦੀ ਆ ਕੋਈ ਚੌਂਕੀ ਚਾਂਕੀ ਚ ਜਾ ਕੇ ਜਾਂ ਕਿ ਉਹ ਤਾਂ ਨਹੀਂ ਨਿਮੇੜਦਾ ਉਹ ਕਰਨਾ ਤਾਂ ਆਪਾਂ ਨੂੰ ਗਾਹਾਂ ਰਾਵਟੀ ਪਊਗੀ ਉੱਤੇ।
ਹਾਂ। ਨਹੀਂ ਚੱਲ ਰਾਬਤਾ ਤਾਂ ਕਰਦੀ, ਰਾਬਤਾ ਕਰਨ ਨੂੰ ਤਾਂ ਕਦੋਂ ਹੀ ਕਰਦੇ, ਜੇ ਤੇਰਾ ਊਂ ਨਿਬੜ ਜੇ ਤਾਂ ਬਾਹਲੀ ਵਧੀਆ ਗੱਲ ਹੈ।
ਕੁੜੇ ਉਹਦੇ ਆਇਆ ਸੀਗਾ, ਉਹਦੇ ਕੀ ਨਿਮੇੜ ਕੇ ਗਿਆਗਾ? ਉਹਦੇ ਵੀ ਆਖੇਂਗੀ ਕਹਿੰਦੀ ਸਮਾਂ ਦੀ ਆਪਣੇ ਤੇ ਰੋਹ ਮਾਰ ਕੇ ਗਿਆਗਾ, ਘਰੇ ਆ ਕੇ ਆਪਣੀ ਹਜੇ ਉਹ ਕਰਕੇ ਗਿਆ।
ਮੇਰੀ ਗੱਲ ਸੁਣ, ਹੁਣ ਤੁਸੀਂ ਦੋਨੇ ਆਪਦੀਆਂ ਬੈਠੀਆਂ, ਮੈਨੂੰ ਐਂ ਦੱਸੋ ਵੀ ਉਹਨੂੰ ਮੈਨੂੰ ਐਂ ਤੋਰਨਾ ਹੈ ਕਿ ਦੋ ਛਿੱਲੜ ਤੋਰ ਅਹ ਦੇ ਕੇ ਤੋਰਨਾ ਹੈ?
ਉਹ ਤਾਂ ਭਾਈ ਮੁੰਡੇ ਨਾਲ ਰਾਏ ਕਰੂ ਤੇਰੀ ਮਾਂ, ਨਾ ਮੇਰੀ ਰਾਏ ਚੱਲੇ ਇੱਥੇ ਨਾ ਤੇਰੀ ਰਾਏ ਚੱਲੇ। ਉਹ ਤਾਂ ਜਿਵੇਂ ਕੋਈ ਸਰਪੰਚ ਨੂੰ ਆ ਕੇ ਦੱਸਣ ਦੇ ਫੇਰ ਗੱਲ ਕਰੀਂਗਾ। ਹਾਂ, ਐਵੇਂ ਪਹਿਲਾਂ ਹੀ ਪੰਡ ਪੈਸਿਆਂ ਦੀ ਬੰਨ ਲੋ, ਹਾਂ ਇੰਨਾ ਤੂੰ ਵੀ ਨਾ ਲਾਲਚ ਕਰਿਆ ਕਰ।
ਓਹੋ ਭੂਆ, ਲਾਲਚ ਮੈਂ ਨਹੀਂ ਕਰਦੀ। ਹੁਣ ਤੈਨੂੰ ਵੀ ਉਹਨੇ ਇਹੀ ਕਿਹਾ ਵੀ ਭਈ ਪੈਸੇ ਚਾਹੀਦੇ ਨੇ, ਸਰਪੰਚ ਨੂੰ ਵੀ ਉਹਨੇ ਇਹੀ ਗੱਲ ਕਹੀ ਹੈ।
ਨਹੀਂ ਫਿਰ ਆਖੀਆਂ ਗੱਲਾਂ ਪੂਰੀਆਂ ਥੋੜੀ ਹੁੰਦੀਆਂ ਹੁੰਦੀਆਂ, ਜੇ ਕੋਈ ਮੰਗ ਲੂ ਉਹ ਚੀਜ਼ਾਂ ਐ ਨਹੀਂ ਹੈਗੀਆਂ ਵੀ ਹਰੇਕ ਚੀਜ਼ ਮਿਲ ਹੀ ਜਾਊ।
ਪੁੱਤ ਉਹੀ ਗੱਲ, ਹੁਣ ਕੋਈ ਪੈਸਾ ਕਿਹੜਾ ਕਿਤੇ ਬਣਦਾਗਾ? ਹੁਣ ਆਈ ਆਪਾਂ ਪੈਸੇ ਫੇਰ ਦੇ ਦਾਂਗੇ, ਦੇਵਾਂਗੇ ਵੀ ਕਿੱਥੋਂ? ਹੁਣ ਆਪਾਂ ਤਾਂ ਲਾਈ ਬੈਠੇ ਆਂਗੇ, ਤੈਨੂੰ ਆਪ ਨੂੰ ਪਤਾਗਾ ਆਪਾਂ ਘਰੀ ਕਿੰਨੇ ਤੰਗ ਹੋਏ ਬੈਠੇ ਆਂ ਆਪ।
ਚੱਲ ਐਂ ਕਰ, ਸ- ਤੇਰੀ ਮਾਂ ਨੂੰ ਚਾਹ ਦੀ ਘੁੱਟ ਕਰਕੇ ਲਿਆ ਦੇ, ਫਿਰ ਇਹ ਇਹਦਾ ਐ ਨਹੀਂ ਪਤਾ ਬਿੰਦ ਝੱਟ ਨੂੰ ਜੇ ਸਰਪੰਚ ਆ ਗਿਆ ਫਿਰ ਆਪਾਂ ਕੋਈ ਗੱਲਬਾਤ ਉਹਦੇ ਨਾਲ ਆਏ ਨਾ ਕਰਾਂਗੇ। ਤੇ ਉੱਠ ਖੜਨ ਨਾਲੇ ਤੂੰ ਕਰਕੇ ਪੀ ਲਾ ਘੁੱਟ।
ਚਲੋ ਉਹ ਤਾਂ ਬਣਾ ਲੈਣੀ ਆ ਚਾਹ ਤਾਂ।
ਨਾ ਮੈਂ ਬਣਾ ਲੈਣੀ ਜੇ ਬਣਾਉਣੀ ਤਾਂ।
ਇਹ ਕਹਿੰਦੀ ਸੀ- ਨਹੀਂ ਨਹੀਂ, ਚਾਹ ਤਾਂ ਮੈਂ ਬਣਾ ਲੂੰਗੀ। ਮੈਂ ਤਾਂ ਐਂ ਕਹਿੰਦੀ ਸੀ ਵੀ ਧਾਰੇ ਹੀ ਮੰਗਦਾ ਪੈਸੇ, ਦੇਖ ਲਓ ਤੁਸੀਂ।
ਕੁੜੇ ਧਾਰੇ ਮੰਗਦਾ, ਆਪਾਂ ਨੂੰ ਧਾਰੇ ਕਿੱਥੋਂ ਮੋੜ ਦੂ? ਦੇਵਾਂਗੇ ਵੀ ਕਿੱਥੋਂ ਆਪਾਂ? ਤੂੰ ਆਕਰ ਨੂੰ ਹੱਥ ਤਾਂ ਮਾਰ, ਦੀਂਦੇ ਤੈਨੂੰ ਕਿਤੇ ਪੈਸੇ ਘਰੇ ਪਏ?
ਚੱਲ ਆਈਂ ਰੱਖ ਲਾ।
ਫਿਰ ਦੇਖ ਲੈ, ਘਰੇ ਬਿਠਾਈ ਰੱਖ ਮੈਨੂੰ।
ਲੈ ਦੇਖ ਲਾ।
ਚੱਲ ਧਾਰੇ ਮੰਗਦਾ, ਇਹਦੀ ਗੱਲ 'ਚ ਹੀ ਆ ਜਾ। ਅੱਜ ਧਾਰੇ ਦੇ ਦੇਂਗੇ ਉਹਨੂੰ, ਚਾਰ ਦਿਨ ਨੂੰ ਉਹ ਫੇਰ ਆ ਜਾਊਗਾ, ਅਹ ਮੰਗ ਲੂ ਪੈਸੇ ਤੇ ਫੇਰ ਇਹ ਚੱਕ ਕੇ ਚੁੰਨੀ ਆ ਜਾਊਗੀ। ਇਹਨੇ ਵੀ ਕੋਈ ਚੰਗਾ ਪੱਜ ਬਣਾ ਛੱਡਿਆ ਗਾ, ਉਹਦੀ ਆ ਜਾਂਦੀ ਹੈ ਤੀਜੇ ਕੁ ਦਿਨ।
ਉਹ ਉਹ ਇਹ ਵੀ ਨਾ ਉਹਦੇ ਜਾੜ ਚ ਜਾੜ ਇਹਦੀ ਹੈਗੀ ਭੈਣੇ, ਮੈਂ ਕੀ ਕਰਾਂ?
ਇਹਨੂੰ ਇਹਨੂੰ ਵੀ ਲਲ ਕਰਦੇ, ਇਹਨੂੰ ਵੀ ਲਲ ਕਰਦੇ, ਇੱਥੇ ਤੁਹਾਡੇ ਗੱਲ ਤੇ ਬਹਿੰਦੀ, ਉਹਦੇ ਗੱਲ ਤੇ ਬੈਠੇ, ਉਹਨੂੰ ਕਰੇ ਸਿੱਧਾ ਇਹ।
ਇੱਥੇ ਤਾਂ ਆ ਕੇ ਉਹੀ ਗੱਲ ਆ, ਅਮ, ਲਿਪ ਲਿਪ ਜੇ ਲੱਗ ਜਾਂਦੀ ਕਰਨ, ਇਹ ਵੀ ਨੀ ਉੱਥੇ ਬੋਲਦੀ ਗੀ। ਜੇ ਬੋਲੇ ਤਾਂ ਖਨੀ ਕੋਈ ਮਾੜਾ ਮੋਟਾ ਉਹਨੂੰ ਸੁ- ਸੁਧਾਰ ਆ ਹੀ ਜਾਵੇ।
ਜਾਂ ਦੇਖ ਲੈ ਜਾ ਕੇ ਤੇਰੀ ਧੀ ਦੇ ਕੰਮ ਧੰਦੇ ਕਹੇ ਜੇ ਕਰੇ। ਮੈਨੂੰ ਤਾਂ ਮੈਂ ਤਾਂ ਜਦੋਂ ਦੀ ਆਈ ਆ, ਆ ਖੁੰਝੇ 'ਚ ਬਹਿ ਗਈ, ਆ ਉਹ ਖੁੰਝੇ 'ਚ ਬਹਿ ਗਈ, ਉੱਥੇ ਬਹਿ ਗਈ।
ਕਲਪਨਾ ਕਰੀ ਜਾਂਦੀ ਹੈ ਸਾਰਾ ਦਿਨ ਬਿੰਦਰੇ, ਕਲਪਨਾ ਕਰੀ ਜਾਂਦੀ, ਜਵਾਕਾਂ ਦੀ ਕਲਪਨਾ ਕਰਦੀ ਹੈ। ਕਹਿੰਦੀ ਸਿਆਲ ਦਾ ਮਹੀਨਾ ਗਾ, ਜਵਾਕ ਖਬਰਾਂ ਕਿਵੇਂ ਵਿਚਾਰੇ ਉਹ ਕਰਦੇ ਹੋਣੇ ਆ।
ਤੇ ਫਿਰ ਮੈਂ ਇਹਨੂੰ ਆਖਿਆ ਤੂੰ ਛਿੱਤਰ ਮੁੱਕੀ ਖਾ ਲਾ, ਜਵਾਕਾਂ ਦੀ ਮਾਰੀ ਖਾ ਲਾ, ਉੱਥੇ ਬੈਠੀ ਰਹਿ, ਤੈਨੂੰ ਜਾਨੋਂ ਤਾਂ ਨਹੀਂ ਮਾਰਨ ਲੱਗਿਆ ਉਹ।
ਕੁੜੇ ਰੋਜ਼ ਤਾਂ ਹੁਣ ਛਿੱਤਰ ਵੀ ਨਹੀਂ ਖਾਦੇ ਜਾਂਦੇ।
ਫਿਰ ਇੱਕ ਕੰਮ ਹੀ ਹੋਊਗਾ, ਜਾਂ ਤਾਂ ਫਿਰ ਇੱਥੇ ਬੈਠਾ ਜਾਊ ਤੇ ਜਾਂ ਉਹਦੀ ਛਿੱਤਰ ਮੁੱਕੀ ਖਾਦੇ ਨੇ, ਫਿਰ ਤੂੰ ਧਰੀ ਅਮ, ਚੱਲ ਉਹਦੇ ਹੱਥ ਤੇ ਜਿੰਨੇ ਮੰਗਦਾ।
ਜੇ ਕਿਤੇ ਉਹੀ ਗੱਲ ਉਹਨੇ ਮਾਰਤੀ ਫੇਰ ਕੀ ਕਰਾਂਗੇ?
ਮਾਰਤੀ ਤੇ ਫਿਰ ਉਹਦੇ ਹੱਡਾਂ 'ਚੋਂ ਕੱਢ ਲਈ।
ਹੱਡਾਂ ਚ ਨਿਕਲਿਆ ਕਿਤੇ ਕੋਈ ਹੈ?
ਆ ਨਿਕਲਿਆ ਕੋਈ।
ਮਾਰ ਮਗਰੋਂ ਸ਼ਰਾਬ ਤਾਂ ਹੁੰਦੀ ਆਈ।
ਬਸ ਨਾ ਤਾਂ ਤੂੰ ਚੱਜ ਦੀ ਆ, ਨਾ ਤੇਰੀ ਧੀ ਚੱਜ ਦੀ, ਦੋਨੇ ਇੱਕੋ ਜਿਹੇ।
ਲੈ ਆਕੇ ਦੋਨੇ ਇੱਕੋ ਜਿਹੀਆਂ। ਹੁਣ ਭਾਈ ਐਂ ਤਾਂ ਰੋਜ਼ ਖਾ ਹੱਡ ਕਟਾਏ ਨਹੀਂ ਜਾਂਦੇ ਤੇ ਨਾ ਸਾਡੇ ਕੋਲੇ ਰੋਜ਼ ਪੈਸੇ ਆਗੇ। ਇਹ ਵੀ ਕਹਿੰਦੀ ਕਿ ਪੈਸੇ ਦੇ ਦੇ। ਲੈ ਅਸੀਂ ਕਿੱਥੋਂ ਦੇ ਦੇਗੇ ਪੈਸੇ? ਮੈਂ ਵੀ ਆਦੇ ਗਾਹਾਂ ਜਵਾਕ ਦਾ ਵਿਆਹ ਕਰਨਾਗਾ।